ਕਿੱਦਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ ਜੀ। ਤੇ ਅੱਜ ਹੈਗੀ ਆ ਮਹਾ shivratri, ਅੱਜ ਹੀ ਹੈ ਸ਼ਾਇਦ। ਤੇ ਆਪਾਂ ਚੱਲੇ ਆ ਛੋਟੀ ਜਿਹੀ ਟਰਾਲੀ ਪਾ ਕੇ ਮਗਰ ਸਾਰੇ ਪਿੰਡ ਦੇ ਲੈ ਕੇ ਟਿੱਲੇ ਬਾਬੇ ਦੇ। ਉਹ ਜਗ੍ਹਾ ਦਾ ਨਾਂ ਕੀ? ਟਿੱਲਾ ਬਾਬਾ ਹੈ ਨਾ? ਟਿੱਲਾ। ਤੇ ਉਹ ਸਾਡੇ ਇੱਧਰ ਹਾਜੀਪੁਰ ਸਾਈਡ ਪੈਂਦਾ। ਪੈਟਰੋਲ ਪੰਪ ਤੇ ਰੁਕੇ ਸੀ, ਮੈਂ ਕਿਹਾ ਚਲੋ ਵਲੋਗਿੰਗ ਸਟਾਰਟਿੰਗ ਕਰ ਦਿੰਦੇ ਆ। ਵਲੋਗ ਮੈਂ ਸਟਾਰਟ ਨਹੀਂ ਕੀਤਾ ਸੀ ਘਰੋਂ। ਤੇ ਤੁਹਾਨੂੰ ਅੱਜ ਨਜ਼ਾਰੇ ਦਿਖਾਣੇ ਟਿੱਲੇ ਦੇ, ਜੇ ਕਿਸੇ ਨੇ ਆਉਣਾ ਹੋਵੇ ਆ ਸਕਦਾ। ਟੈਂਕੀ ਫੁੱਲ ਕਰਾ ਲਈ ਆ ਤੇ ਨਿਕਲੀਏ ਹੁਣ। ਇਹ ਸਾਡੇ ਪਿੰਡ ਦੀ ਜਨਤਾ ਇੰਨੀ ਕੁ ਲੈ ਕੇ ਚੱਲੇ ਆ ਬਸ। ਕਿੱਦਾਂ, ਕਿੱਦਾਂ, ਕਿੱਦਾਂ?
हमने यहाँ पर 3100 का तेल डलवाया।
ਹਾਂ। ਅੱਗੇ, ਅੱਗੇ।
बस।
ਬੋਲ, ਬੋਲ, ਕਮੈਂਟਰੀ ਕਰ ਸਕਦਾ ਤੇਰੀ ਕਮੈਂਟ ਫੇਰ ਚੱਲ ਕੋਈ ਨਹੀਂ, ਚੱਲੂਗੀ ਅੱਜ ਕੱਲ੍ਹ।
ਤੇ ਪੈਟਰੋਲ ਪੰਪ ਤੋਂ ਨਿਕਲਣ ਤੋਂ ਬਾਅਦ ਆਪਾਂ tractor ਪਿੰਡਾਂ ਪਿੰਡਾਂ ਵਿੱਚੋਂ ਪਾ ਲਿਆ ਸੀਗਾ, ਮੇਨ ਰੋਡ ਤੋਂ ਆਪਾਂ ਨਹੀਂ ਗਏ ਅਤੇ ਸਾਨੂੰ ਟਾਈਮ ਕਾਫੀ ਲੱਗ ਗਿਆ ਸੀਗਾ। ਆਹ ਨਹਿਰ ਟੱਪਣ ਤੋਂ ਬਾਅਦ ਜਿਹੜਾ ਰੋਡ ਥੋੜ੍ਹਾ ਜਿਹਾ ਸਾਫ਼ ਮਿਲ ਗਿਆ ਸੀਗਾ। ਇਸ ਨਹਿਰ ਤੱਕ ਜਿਹੜਾ ਰੋਡ ਆ, ਹਾਜੀਪੁਰ ਸ਼ਹਿਰ ਤੋਂ ਲੈ ਕੇ ਇਸ ਨਹਿਰ ਤੱਕ, ਉਹ ਬਹੁਤ ਖਰਾਬ ਸੀਗਾ ਅਤੇ ਟਾਈਮ ਸਾਨੂੰ ਬਹੁਤ ਜ਼ਿਆਦਾ ਲੱਗ ਗਿਆ, ਕਿਉਂਕਿ tractor ਫਿਰ ਹੌਲੀ ਹੌਲੀ ਆਇਆ। ਪਿੱਛੇ ਜਿਹੜੀ ਮੰਡੀਰ ਬਿਠਾਈ ਸੀ ਉਹਨਾਂ ਨੂੰ ਵੀ ਬਚਾਉਣਾ ਸੀਗਾ। ਅਤੇ ਰਾਹ 'ਚ ਜਾਂਦਿਆਂ ਜਾਂਦਿਆਂ ਸਟਾਲ ਬਹੁਤ ਜ਼ਿਆਦਾ ਲੱਗੇ ਸੀਗੇ ਅਤੇ ਆਪਾਂ ਇੱਕ ਦੋ ਸਟਾਲਾਂ 'ਤੇ ਰੁਕੇ। ਇੱਥੇ ਆਪਾਂ ਖੀਰ ਖਾਧੀ। ਖੀਰ ਖਾਣ ਤੋਂ ਬਾਅਦ ਜਿਹੜਾ ਅਗਲਾ ਸਟਾਲ ਸੀਗਾ ਉਹ ਪਕੌੜਿਆਂ ਦਾ ਸੀਗਾ ਅਤੇ ਪਕੌੜੇ ਖਾ ਪੀ ਕੇ ਉੱਥੇ tractor ਰੋਕ ਕੇ ਅਤੇ ਆਪਾਂ ਨਿਕਲ ਗਏ ਸੀਗੇ ਅੱਗੇ ਨੂੰ। ਭਰਾ ਸਾਡੇ ਸ਼ਾਮੇ ਨੇ ਡਿਮਾਂਡ ਕੀਤੀ ਸੀਗੀ ਬਗੜ ਬੰਮ ਗਾਣੇ ਦੀ, ਅਤੇ ਉਹ ਜਿੱਦਾਂ ਹੀ ਆਪਾਂ ਲਾਇਆ, ਜਿਹੜੀ ਸੰਗਤ ਸੀ ਉਹਨਾਂ ਦੇ ਰਿਐਕਸ਼ਨ ਦੇਖਣ ਵਾਲੇ ਸੀਗੇ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਰਿਐਕਸ਼ਨ, ਸਾਰੇ ਜਾਣੇ ਘੁੰਮ ਘੁੰਮ ਕੇ ਦੇਖਦੇ ਸੀ। ਅਤੇ ਆਪਾਂ ਆਹ ਸੌਂਗ ਲਾ ਕੇ ਨਿਕਲ ਗਏ ਸੀ ਇੱਥੋਂ ਸਟਾਲ ਤੋਂ। ਅਤੇ ਟਿੱਲਾ ਜਿਹੜਾ ਆ ਉਹ ਬਹੁਤ ਉਚਾਈ 'ਤੇ ਆ, ਟਿੱਲਾ ਬਾਬਾ, ਟਿੱਲਾ, ਟਿੱਲਾ ਹੀ ਕਹਿੰਦੇ ਆ ਇਹਨੂੰ। ਅਤੇ ਉਹ ਬਹੁਤ ਉਚਾਈ 'ਤੇ ਆ ਅਤੇ ਇੱਥੇ ਇੰਨੀ ਸੰਗਤ ਸੀਗੀ, ਇੰਨੀ ਸੰਗਤ ਸੀ, ਇੰਨੇ tractor, ਇੰਨੀਆਂ ਗੱਡੀਆਂ, ਇੰਨੇ ਮੋਟਰਸਾਈਕਲ ਸੀਗੇ ਨਾ ਕਿ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਅਤੇ ਆਪਾਂ ਜਦੋਂ ਟਿੱਲੇ ਦੇ ਲਾਗੇ ਪਹੁੰਚੇ, ਉਹ ਪਹਾੜੀ ਤੁਹਾਨੂੰ ਦਿਸ ਰਿਹਾ, ਉੱਥੇ ਜਦੋਂ ਪਹੁੰਚੇ, ਅੱਗੇ ਜਿਹੜਾ ਪੁਲਿਸ ਅਫਸਰਾਂ ਨੇ ਜਿਹੜਾ ਰਸਤਾ ਉਹ ਬੰਦ ਕੀਤਾ ਹੋਇਆ ਸੀਗਾ। ਅਤੇ ਸਾਨੂੰ ਜਿਹੜੀ ਪਾਰਕਿੰਗ ਆ ਉਹ ਆਹ ਜਿਹੜਾ ਤੁਹਾਨੂੰ ਜਗ੍ਹਾ ਦਿਸ ਰਹੀ ਹੈ, ਇੱਥੇ ਹੀ ਲਾਉਣੀ ਪਈ, ਕਿਉਂਕਿ ਅੱਗੇ ਜਾਣ ਨਹੀਂ ਦੇ ਰਹੇ ਸੀਗੇ। ਅਤੇ ਇੱਥੋਂ 2 ਕਿਲੋਮੀਟਰ ਦੀ ਦੂਰੀ 'ਤੇ ਜਿਹੜਾ ਉਹ ਟਿੱਲਾ ਆ।
ਮੰਡੀਰ ਤੁਰ ਕੇ ਜਾ ਰਹੀ ਹੈ ਹੁਣ, tractor ਉਹਨਾਂ ਨੇ ਆਣ ਨਹੀਂ ਦਿੱਤਾ ਅੱਗੇ।
ਅਤੇ ਰਾਹ ਵਿੱਚ ਜਾਂਦੇ ਜਾਂਦੇ ਆਪਾਂ ਜਿਹੜੀ ਰੋਹ ਪੀਤੀ, ਜਿਹਨੂੰ ਕਿ ਗੰਨੇ ਦਾ ਰਸ ਕਿਹਾ ਜਾਂਦਾ ਹੈ, ਉਹ ਵੀ ਥਾਂ ਥਾਂ ਲੋਕਾਂ ਨੇ ਸਟਾਲ ਲਾਏ ਹੋਏ ਸੀ, ਸੰਗਤ ਨੇ ਸਟਾਲ ਲਾਏ ਹੋਏ ਸੀ ਅਤੇ ਉਹ ਪੀਤੀ। ਅਤੇ ਆਹ ਬੰਦੇ ਨੇ ਦੇਖੋ ਕਿੰਨਾ ਘੈਂਟ ਮਹਾਦੇਵ ਵਾਲਾ ਕੱਛਾ ਪਾਇਆ ਹੋਇਆ ਸੀਗਾ। ਮੈਂ ਕਿਹਾ ਇਹਦੀ ਵੀਡੀਓ ਵੀ ਬਣਾ ਹੀ ਲੈਂਦੇ ਹਾਂ।
ਬੋਲੀਏ, ਬੋਲੀਏ, ਲਾਈ, ਲਾਈ ਜੈਕਾਰਾ ਲਾ ਓਏ, ਲਾ।
ਉਹ ਆਏ ਯਾਰ।
ਬੀਬੀ ਬਣਾ ਲਿਆ।
ਤੇ ਚੱਲ ਤੇਰੀ
ਆ ਕੌਣ ਆਈ ਬੀਬੀਓ?
ਮੌਸੀ ਮੰਨੀ।
ਅਕਸ਼ੇ ਕੁਮਾਰ। ਸਲੂਟ ਮਾਰੋ ਸਬਕੋ ਸਲੂਟ। ਬੰਦਾ ਕਿਵੇਂ ਟੁਰਦਾ ਹੈ ਬੰਦਾ।
ਇੱਧਰ ਆ ਜਾ ਮੇਰੇ ਕੋਲ।
ਲਾ ਦੇ ਮੁੰਡੋ। ਬੁੱਢੇ ਕਿੱਦਾਂ ਟੁਰਦੇ, ਬੁਢਾਪੇ ਬੁੱਢੇ। ਤੂੰ ਆਪਣੇ ਮਾਂ ਪਿਓ ਸੇ ਪਿਆਰ ਕਰਦਾ ਹੈ, ਘਰ ਵਾਲੀ ਸੇ, ਨਿੱਕੀ ਸਾਲੀ ਸੇ।
ਆਏ।
ਨਿੱਕੀ ਸਾਲੀ ਚਾय ਪਿਲਾਂਦੀ ਹੈ, ਪਕੌੜੇ ਖਿਲਾਂਦੀ ਹੈ।
ਅੱਛਾ।
ਮੱਝ ਦਾ ਗੋਬਰ ਖਿਲਾਂਦੀ ਹੈ। ਸ਼ਾਦੀ ਦਾ ਫੋਟੋ ਕਿੱਦਾਂ ਖਿਚਾਓਗੇ? ਸ਼ਾਦੀ ਦਾ ਫੋਟੋ ਹੈ ਗਿਆ।
Hello guys.
हम वैष्णो माता आए हुए हैं।
कहाँ पे आए हुए हो?
वैष्णो माता।
कैसे बोलते हैं हेलो, कैसे करते हैं?
ਕਿੱਥੇ ਕੈਨੇਡਾ?
हैं?
ਕਿੱਥੇ ਅਮਰੀਕਾ?
हाँ।
ਹੈਲੋ ਗਾਇਸ, ਇਹ ਪਾਣੀ ਪੂਰੀ ਵਾਲਾ।
कैसे कैसे? कौन है पानीपुरी वाला?
ਚਾਰਜ ਕਰ ਰਹੇ ਭਾਜੀ, ਚਾਰਜ।
ਜੈਕਾਰਾ ਸ਼ੇਰ ਵਾਲੀ ਮਾਤਾ ਦਾ। ਬੋਲ ਸੱਚਾ ਦਰਬਾਰ ਕੀ।
ਅੱਗ ਵਾਲੀ।
ਓ ਬੀਬੀ ਓਏ, ਬੀਬੀ ਓਏ। ਚੱਲ ਲਾ ਜੈਕਾਰਾ, ਜੈਕਾਰਾ ਸਾਲਿਓ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ,
ਬੰਮ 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 ਬੋਲੇ। 1, 2, 3, 4।
ਬੋਲੇ ਜੀ ਕੀ ਜੈ ਜੈਕਾਰ।
1, 2, 3, 4। ਬੋਲੇ ਜੀ ਕੀ ਜੈ ਜੈਕਾਰ।
1, 2, 3, 4।
ਬੋਲੇ ਜੀ ਕੀ ਜੈ ਜੈਕਾਰ।
780 ਪੌੜੀਆਂ ਨੇ ਸ਼ਾਇਦ ਜਿਹੜੀਆਂ ਥੱਲੇ ਤੋਂ ਉੱਪਰ ਜਾਂਦੀਆਂ ਨੇ। ਅਸੀਂ ਫਾਈਨਲੀ ਤੇ ਪਹੁੰਚ ਗਏ। ਇੱਥੇ ਭੋਲੇ ਸ਼ੰਕਰ ਜੀ ਦੀ ਮੂਰਤੀ ਬਣਾਈ ਹੋਈ ਹੈ। ਇੱਥੇ ਮੈਂ ਵੀਡੀਓ ਸੋਹਣੀ ਨਹੀਂ ਦੇ ਸਕਦਾ ਸੀਗਾ, ਇੰਨੀ ਸੰਗਤ ਜ਼ਿਆਦਾ ਸੀ ਕਿ ਮੈਂ ਵੀਡੀਓ ਬਣਾ ਦਾਂ। ਜ਼ੂਮ ਕਰ ਕਰਕੇ ਦਿਖਾ ਰਿਹਾ ਸੀ, ਇੱਥੇ ਲੋਕ ਬੈਠੇ ਸੀ, ਸੰਗਤ ਵੀਡੀਓ ਦੇ ਪਰ ਸੰਗਤ ਸਾਹਮਣੇ ਖੜ੍ਹੇ ਤੇ ਇਹ ਰਸਤਾ ਹੈਗਾ ਉਹ ਜਿਹੜਾ ਇਹ ਹੈਗਾ ਫਰੰਟ ਗੇਟ ਤੇ ਪੂਜਾ ਤੁਸੀਂ ਮੁਕੰਮਲ ਤੇ ਆਪਾਂ ਜਿਹੜੀਆਂ ਪੌੜੀਆਂ ਹੈਗੀਆਂ ਵਾਧੂ ਹੋਣੀਆਂ, ਆਪਾਂ ਜਿੱਥੇ ਲੱਗਦਾ ਕਿ ਸੰਗਤ ਬਹੁਤ ਜ਼ਿਆਦਾ ਸੀ। ਆਪਾਂ ਜਿਹੜਾ ਨਾਲ ਰਸਤਾ ਹੈਗਾ ਉਹ ਥੱਲੇ ਨੂੰ ਜਾਂਦਾ ਆਪਾਂ ਇੱਥੋਂ ਉੱਤੇ ਜਾ ਕੇ ਤੇ ਤੁਹਾਨੂੰ ਪਤਾ desi, ਫਿਰ ਆਪਾਂ desi ਬੰਦੇ ਹਾਂ, ਰੂਲ ਤੋੜਨ ਵਾਲੇ, ਬੈਰੀਕੇਡ ਤੋੜਨ ਵਾਲੇ, ਤੇ ਆਪਾਂ ਦਰਵਾਜ਼ਾ ਟੱਪ ਕੇ ਬਾਕੀ ਉੱਧਰ ਜਿਹੜਾ ਰਸਤਾ ਥੱਲੇ ਜਾਣ ਵਾਲਾ ਉਹ ਰਸਤੇ ਉੱਤੇ ਆ ਕੇ ਇੱਥੇ ਮੰਦਿਰ ਸੀਗਾ, ਆ ਕੇ ਆਪਾਂ ਆਪ ਬੈਰੀਕੇਡ ਟੱਪ ਕੇ ਤੇ ਮੱਥਾ ਟੇਕਿਆ।
ਜੀ ਆ 100 ਰੁਪਇਆ ਕੱਟ ਲਿਓ ਜੀ ਗੁਪਤ ਸੇਵਾ ਜੀ। ਹਾਂਜੀ ਮਾਤਾ ਜੀ, ਆ ਮਾਤਾ ਜੀ ਆਪਣੇ ਪਰਿਵਾਰ ਦੀ ਤੰਦਰੁਸਤੀ ਲਈ ਅਰਦਾਸਾਂ ਕਰਾ ਰਹੀ ਏ। ਮਾਤਾ ਜੀ ਦੇ ਮਨ ਦੀ ਭਾਵਨਾ ਜਿਹੜੀ ਏ ਉਹ ਉਹਨਾਂ ਦੇ ਚਿਹਰੇ ਤੋਂ ਝਲਕਦੀ ਪਈ ਵੀ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਦੇ ਪਏ ਨੇ। 100 ਰੁਪਏ ਦੀ ਹੋਰ ਗੁਪਤ ਸੇਵਾ ਪੁੱਜਦੀ ਹੋਈ ਹੈ।
ਲੇਕਿਨ ਇੱਥੇ ਵੀ ਸਾਨੂੰ ਮੋਸਟਲੀ ਘੰਟੇ ਨਾਲੋਂ ਜ਼ਿਆਦਾ ਟਾਈਮ ਲੱਗ ਗਿਆ ਸੀਗਾ ਥੱਲੇ ਰਹਿਣ ਤੇ ਜੇ ਇਹੀ ਆਪਾਂ ਥੱਲਿਓਂ
50 ਰੁਪਏ ਦੀ ਦੁਬਈ ਵਾਲਾ ਤੈਨੂੰ ਕਹਿੰਦੇ ਆ ਦੁਬਈ ਵਾਲਾ, ਉਹਨਾਂ ਵੱਲੋਂ ਵੀ ਜਿਹੜੀਆਂ ਅਰਦਾਸਾਂ ਕਰਾਈਆਂ ਗਈਆਂ ਬਾਬਾ ਜੀ ਦੁਬਈ ਦੇ ਉੱਤੇ ਵੀ ਆਪਣੀ ਅਪਾਰ ਕਿਰਪਾ ਜਿਹੜੀ ਬਣਾਈ ਰੱਖਿਓ ਬਾਬਾ ਜੀ, ਦੁਬਈ ਦੇ ਉੱਤੇ ਵੀ ਅਪਾਰ ਕਿਰਪਾ ਬਣਾਈ ਰੱਖਿਓ
ਸਿੱਧੇ ਰਾਹੀਂ ਆਉਂਦੇ ਤੇ ਸਾਡੀ ਵਾਰੀ ਹੀ ਨਹੀਂ ਆਉਣੀ ਸੀ। ਆਹ ਤੁਹਾਡੇ ਸਾਹਮਣੇ ਸੰਗਤ ਲੱਗੀ ਹੋਈ ਹੈ।
ਬਾਬਾ ਜੀ।
ਇੱਥੇ ਆਪਾਂ ਘੰਟਾ ਡੇਢ ਘੰਟਾ ਰੁਕਿਆ ਤੇ ਨਾਲ ਇੱਥੇ ਇੱਕ ਬੰਦਾ ਅਰਦਾਸਾਂ ਵੀ ਕਰ ਰਿਹਾ ਸੀਗਾ।
ਮਾਤਾ ਜੀ ਅਰਦਾਸਾਂ ਕਰਾਉਂਦੇ ਪਏ ਨੇ ਵੀ ਉਹਨਾਂ ਦੇ ਬੇਟੇ ਨੂੰ ਕਣਕ ਤੋਂ ਅਲਰਜੀ ਹੈ, ਕਣਕ ਖਾਣ
ਤੇ ਫਾਈਨਲੀ ਆਪਾਂ ਮੰਦਿਰ 'ਚ ਪਹੁੰਚ ਗਏ ਸੀ ਜਿੱਥੇ ਪੂਜਾ ਕੀਤੀ ਜਾਂਦੀ ਹੈ ਸ਼ਿਵ ਭੋਲੇ ਸ਼ੰਕਰ ਜੀ ਦੀ। ਬਹੁਤ ਜ਼ਿਆਦਾ ਟਾਈਮ ਲੱਗਿਆ। ਤੇ ਆਹ ਪਿਛਲੀ ਸਾਈਡ ਦਾ ਵਿਊ ਹੈ ਜੀ। ਆਪਾਂ ਤੁਹਾਨੂੰ ਪਹਿਲੇ ਫਰੰਟ ਸਾਈਡ ਦਾ ਵਿਊ ਦਿਖਾਇਆ ਸੀ, ਆਹ ਪਿਛਲੀ ਸਾਈਡ ਦਾ ਵਿਊ ਆ। ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈ, ਹਰਿਆ ਭਰਿਆ ਹੋਇਆ ਪਹਾੜੀ ਪਹਾੜਾਂ ਦੇ, ਕਿਉਂਕਿ ਪਹਾੜਾਂ 'ਤੇ ਹੀ ਪੈਂਦਾ ਟਿੱਲਾ ਜਿਹੜਾ। ਅਤੇ ਇੱਥੇ ਉੱਤੇ ਵੀ ਸੰਗਤ ਕਾਫੀ ਜ਼ਿਆਦਾ ਸੀ, ਬਹੁਤ ਹੀ ਜ਼ਿਆਦਾ ਸੰਗਤ ਸੀ ਇੱਥੇ ਵੀ।
ਨੂੰ ਪਤਾ ਹੀ ਹੈ ਭਰਾ
ਅਤੇ ਮੇਰੇ ਤੋਂ ਥੱਲੇ ਜਿਹੜੀ ਵੀਡੀਓ ਤੁਹਾਨੂੰ ਮੈਂ ਵਿਊ ਦਿਖਾ ਰਿਹਾ ਸੀ ਉਹ ਸੋਹਣਾ ਨਹੀਂ ਬਣਿਆ ਸੀਗਾ, ਇਸ ਕਰਕੇ ਮੈਂ ਉੱਤੇ ਆ ਕੇ ਜਿੱਥੇ ਟੋਪ ਆ ਉੱਥੇ ਆ ਕੇ ਪੂਰਾ ਜਿਹੜਾ ਫਰੰਟ ਦਾ ਵਿਊ ਆ, ਪਿੱਛੇ ਤੁਸੀਂ ਪਿਛਲਾ ਵਿਊ ਦੇਖਿਆ ਪਿੱਛੇ ਵਾਲਾ, ਇੱਥੇ ਮੈਂ ਫਰੰਟ ਦਾ ਵਿਊ ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਅਤੇ ਕਮੈਂਟਾਂ ਵਿੱਚ ਦੱਸਿਓ ਇਹ ਤੁਹਾਨੂੰ ਵਿਊ ਕਿੱਦਾਂ ਦਾ ਲੱਗਾ, ਵਧੀਆ ਲੱਗਾ ਕਿ ਨਹੀਂ ਲੱਗਾ। ਇਹ ਆਪਣਾ ਜਿਹੜਾ ਘੋਗਰਾ ਨੰਗਲ ਹਾਜੀਪੁਰ ਦਸੂਹਾ ਰੋਡ ਆ, ਉੱਥੋਂ ਹੀ ਰਾਹ ਮੁੜਦਾ ਹੈ ਇੱਧਰ ਨੂੰ ਟਿੱਲੇ 'ਤੇ ਆਉਣ ਦਾ। ਅਤੇ ਨਾਲ ਦੇ ਨਾਲ ਫਿਰ ਮੈਂ ਵੀਡੀਓ ਬਣਾ ਕੇ ਲੰਗਰ ਛਕਣ ਆ ਗਿਆ ਸੀਗਾ। ਲੰਗਰ ਛਕ ਕੇ ਆਪਾਂ ਗੁਲਾਬ ਜਾਮਣਾ ਵੀ ਖਾਧੀਆਂ, ਬਹੁਤ ਟੇਸਟੀ ਬਣੀਆਂ ਸੀਗੀਆਂ। ਹੁਣ ਵੀਡੀਓ ਬਣਾਉਂਦੇ ਬਣਾਉਂਦੇ ਜਿਹੜੀ ਮੈਂ ਐਡੀਟਿੰਗ ਕਰ ਰਿਹਾ, ਇਹ ਬਣਾਉਂਦੇ ਬਣਾਉਂਦੇ ਵੀ ਮੇਰੇ ਮੂੰਹ 'ਚ ਪਾਣੀ ਆ ਗਿਆ ਇਹਨਾਂ ਨੂੰ ਦੇਖ ਕੇ, ਅਤੇ ਸ਼ਾਇਦ ਤੁਹਾਡੇ ਮੂੰਹ 'ਚ ਵੀ ਆਊਗਾ। ਅਤੇ ਨਾਲ ਹੀ ਜਿੱਥੇ ਗੁਲਾਬ ਜਾਮਨਾਂ ਦਾ ਲੰਗਰ ਲੱਗਿਆ ਹੋਇਆ ਸੀਗਾ, ਉੱਥੇ ਆਪਣੇ ਸੰਗਤ ਜਿਹੜੀ ਆ ਭੰਗੜਾ ਵੀ ਪਾ ਰਹੀ ਸੀ ਸੋਹਣੇ ਸੋਹਣੇ ਮਹਾਦੇਵ ਦੇ ਗਾਣਿਆਂ 'ਤੇ।
ਜਿੱਥੋਂ ਭੰਗੜਾ ਪੈ ਰਿਹਾ ਸੀ, ਉਹ ਫਿਰ ਜਿਹੜਾ ਥੱਲੇ ਨੂੰ ਰਾਹ ਜਾਂਦਾ, ਉੱਥੋਂ ਮੈਂ ਆਉਂਦੇ ਆਉਂਦੇ ਜਿਹੜਾ ਸ਼ਿਵ ਜੀ ਭਗਵਾਨ ਜੀ ਦੀ ਮੂਰਤੀ ਬਣਾਈ ਗਈ ਆ, ਉੱਥੇ ਅਸੀਂ ਪਹਿਲੇ ਮੱਥਾ ਨਹੀਂ ਟੇਕਿਆ ਸੀ ਅਤੇ ਆਉਂਦੀ ਵਾਰੀ ਮੈਂ ਮੱਥਾ ਟੇਕਿਆ। ਵੀਡੀਓ ਮੈਂ ਫਾਸਟ ਫਾਰਵਰਡ ਕਰਤੀ ਸੀ ਤਾਂ ਜੋ ਜਿਹੜੀ ਤੁਹਾਨੂੰ ਹੈ ਉਹ ਮੈਂ ਦਿਖਾਵਾਂ ਕਿੰਨੀ ਦੂਰ ਪੈਂਦਾ ਹੈ ਇਹ ਜਿਹੜੀ ਜਗ੍ਹਾ ਆ। ਮੈਂ ਪੂਰੇ ਥੱਲੇ ਤੱਕ ਐਂਡ ਤੱਕ ਜਿਹੜੀ ਵੀਡੀਓ ਆ ਇਹ ਬਣਾਈ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਹਾਂ ਵੀ ਕਿੰਨਾ ਕੁ ਦੂਰ ਹੈ। ਸੋ ਇੱਥੇ ਜਿਹੜਾ ਸਿਹਤਮੰਦ ਬੰਦਾ ਆ ਉਹੀ ਆਵੇ। ਵੈਸੇ ਜਦੋਂ ਭੀੜ ਨਹੀਂ ਹੁੰਦੀ ਉਦੋਂ ਤੱਕ, ਉਦੋਂ ਗੱਡੀਆਂ ਵੀ ਉੱਪਰ ਤੱਕ ਆ ਜਾਂਦੀਆਂ, ਸ਼ਾਇਦ ਆਉਣ ਦਿੰਦੇ ਨੇ, ਲੇਕਿਨ ਜਦੋਂ ਭੀੜ ਹੁੰਦੀ ਆ ਉਦੋਂ ਤੁਰ ਕੇ ਹੀ ਤੁਹਾਨੂੰ ਆਉਣਾ ਪੈਂਦਾ। ਸੋ ਜੇ ਤੁਹਾਡੀ ਸਿਹਤ ਵਧੀਆ ਹੈ ਫਿਰ ਹੀ ਆਓ, ਨਹੀਂ ਤਾਂ ਸਾਹ ਇੱਥੇ ਬਹੁਤ ਜ਼ਿਆਦਾ ਚੜ੍ਹ ਜਾਂਦਾ ਅਤੇ ਉਹ ਮੈਨੂੰ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹਰ ਇੱਕ ਨੂੰ ਪਤਾ ਆਪਣੀ ਆਪਣੀ ਸਿਹਤ ਦਾ ਪਤਾ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਅਜੇ ਤੱਕ ਭੀੜ ਸੀਗੀ। ਆਪਾਂ 3 ਘੰਟੇ ਬਾਅਦ ਥੱਲੇ ਆਏ ਹਾਂ। ਥੱਲੇ ਵੀ ਲੰਗਰ ਲੱਗੇ ਹੋਏ ਸੀ, ਸਟਾਲ ਲੱਗੇ ਹੋਏ ਸੀਗੇ, ਵਧੀਆ ਵਧੀਆ ਪਕਵਾਨ ਬਣੇ ਹੋਏ ਸੀਗੇ, ਛੋਲੇ, ਪੂਰੀਆਂ, ਨਾਨ, ਭਟੂਰੇ, ਜਲੇਬੀਆਂ, ਬਹੁਤ ਕੁਛ ਬਣਿਆ ਹੋਇਆ ਸੀਗਾ। ਮੈਂ ਹੁਣ ਦੂਜੀ ਵਾਰੀ ਮੇਰੇ ਮੂੰਹ 'ਚ ਪਾਣੀ ਆ ਗਿਆ ਬੋਲਦੇ ਬੋਲਦੇ। ਇੱਥੇ ਫਿਰ ਮੈਂ ਮੁੰਡੇ ਨੂੰ ਕਿਹਾ ਸੀ ਕਿ ਛੋਟਾ ਜਿਹਾ ਸਾਡਾ ਸ਼ੋਟ ਲੈ ਲੈ tractor ਆਉਂਦੇ ਦਾ, ਕਿਉਂਕਿ ਆਪਾਂ ਕੋਈ tractor ਦਾ ਸ਼ੋਟ ਲਿਆ ਹੀ ਨਹੀਂ ਸੀਗਾ ਦਾ ਪੂਰੇ tractor ਦਾ ਟਰਾਲੀ ਨਾਲ। ਅਤੇ ਫਿਰ ਇੱਥੇ ਆਪਾਂ ਜਦੋਂ ਵਾਪਸ ਜਾ ਰਹੇ ਸੀਗੇ, ਲੇਕਿਨ ਆਪਾਂ ਵਾਪਸ ਜਿਹੜਾ ਗਏ ਹਾਂ ਉਹ ਕਿਸੇ ਹੋਰ ਰਸਤੇ ਗਏ ਹਾਂ, ਮੇਨ ਰਸਤੇ, ਜਿਹੜਾ ਕਿ ਟਿੱਲੇ ਤੋਂ 3 ਕਿਲੋਮੀਟਰ 'ਤੇ ਆ ਸਿਰਫ। ਅਤੇ ਰਾਹ ਵਿੱਚ ਆਉਂਦੇ ਆਉਂਦੇ ਜਦੋਂ ਮੇਨ ਰਸਤੇ 'ਤੇ ਆ ਰਹੇ ਸੀ ਅਤੇ ਆਪਾਂ ਆਹ ਚੀਜ਼ ਦੇਖੀ, ਤੁਹਾਡੇ ਸਾਹਮਣੇ ਦੇਖੋ, ਇਹ ਹੱਦੋਂ ਵੱਧ ਲੱਦ ਲੈਂਦੇ ਆ ਸਮਾਨ ਅਤੇ ਫਿਰ ਇੱਦਾਂ ਐਕਸੀਡੈਂਟ ਹੋਏ ਹੁੰਦੇ ਆ, ਜਾਨ ਤੱਕ ਬਣ ਆਉਂਦੀ ਆ ਇਹ 'ਚ। ਚਲੋ ਆਪਾਂ ਖੜ੍ਹਾ ਕਰਕੇ ਪੁੱਛਿਆ ਸੀਗਾ, ਬਚ ਗਏ, ਜ਼ਿਆਦਾ ਸੱਟਾਂ ਨਹੀਂ ਲੱਗੀਆਂ। ਅਤੇ ਹੁੱਕ ਹੀ ਘੁੰਮੀ, ਟਰੈਲਾ ਹੀ ਘੁੰਮਿਆ ਸੀ, ਹੁੱਕ, tractor ਨਹੀਂ ਘੁੰਮਿਆ, ਬਟ ਫਿਰ ਵੀ ਫੀਲ ਤਾਂ ਹੁੰਦਾ ਹੀ ਹੈ ਬੰਦੇ ਨੂੰ। ਅਤੇ ਆਹ ਦੇਖੋ, ਨਾਲ ਦੇ ਨਾਲ ਟ੍ਰੇਨ ਜਾ ਰਹੀ ਸੀ, ਮਿਲਟਰੀ ਵਾਲਿਆਂ ਦਾ ਟੈਂਕ ਲੈ ਕੇ, ਟਰੱਕ ਲੈ ਕੇ। ਅਤੇ ਵਿਊ ਦੇਖੋ ਤੁਹਾਡੇ ਸਾਹਮਣੇ ਕਿੰਨਾ ਸੋਹਣਾ ਆ ਰਿਹਾ ਸੀ ਪਿੱਛੇ ਸੂਰਜ ਛੁਪਣ ਦਾ।
ਇੱਥੇ ਜੀ ਅਸੀਂ ਆ ਗਏ ਘਰ। ਘਰ 'ਤੇ ਆਪਾਂ ਜਲਦੀ ਆ ਗਏ ਸੀਗੇ, ਲੇਕਿਨ ਬਾਅਦ 'ਚ ਫਿਰ ਮੈਂ ਮੋਟਰਸਾਈਕਲ 'ਤੇ ਕੁਛ ਸਮਾਨ ਜਿਹਾ ਲੈਣ ਚਲ ਗਿਆ ਸੀ ਅਤੇ ਮੈਂ ਕਿਹਾ ਚਲੋ ਕਲੋਜ਼ਿੰਗ ਕਰ ਦਿੰਦੇ ਹਾਂ ਬਲੌਗ ਦੀ, ਕਲੋਜ਼ਿੰਗ ਕੀਤੀ ਨਹੀਂ। ਅੱਜ ਆਪਾਂ ਗਏ ਸੀ ਟਿੱਲੇ 'ਤੇ, ਜਦੋਂ ਤੁਸੀਂ ਦੇਖਿਆ ਭੀੜ ਬਹੁਤ ਜ਼ਿਆਦਾ ਸੀਗੀ। ਅਤੇ ਕੱਲ੍ਹ ਆਪਾਂ ਜਾਣਾ ਆ ਕਾਠਗੜ੍ਹ। ਜਿਹੜੇ ਸਾਡੇ ਏਰੀਏ ਦੇ ਨੇ ਮੁਕੇਰੀਆਂ ਸਾਈਡ ਦੇ, ਦਸੂਹਾ ਮੁਕੇਰੀਆਂ, ਉਹਨਾਂ ਨੂੰ ਤਾਂ ਪਤਾ ਹੀ ਹੈ ਕਾਠਗੜ੍ਹ ਕੀ ਆ। ਕਾਠਗੜ੍ਹ ਸ਼ਿਵ ਭੋਲੇ ਸ਼ੰਕਰ ਦਾ ਬਹੁਤ ਵੱਡਾ ਮੰਦਿਰ ਆ, ਠੀਕ ਹੈ ਜੀ। ਅਤੇ ਉੱਥੇ ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਕੱਲ੍ਹ ਦਾ ਬਲੌਗ ਵੀ ਜ਼ਰੂਰ ਦੇਖਿਓ। ਬਾਕੀ ਬਣੇ ਰਹੋ ਹਮੇਸ਼ਾ ਮੇਰੇ ਨਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਰੱਬ ਰਾਖਾ।